Lahore HighCourt ਵੱਲੋਂ ਫੈਸਲਾ ਲਿਆ ਗਿਆ ਕਿ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਤਾਂ ਤਾਂ ਕੀ ਦੇਣਾ ਸੀ, ਉਹਨੂੰ ਆਤੰਕਵਾਦੀ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ। ਤਾਂ ਇਸ ਬਾਰੇ ਅੱਜ ਅਸੀਂ ਖਟਕੜ ਕਲਾਂ, ਜਿਹੜਾ ਕਿ ਸ਼ਹੀਦ ਭਗਤ ਸਿੰਘ ਦਾ ਪੈਤਰਿਕ ਗਾਂਵ ਹੈ, ਜੱਦੀ ਗਾਂਵ, ਜਿੱਥੇ ਉਹਨਾਂ ਦੇ ਪੁਰਖੇ ਰਹਿੰਦੇ ਰਹੇ ਨੇ, ਉਸ ਘਰ ਦੇ ਬਿਲਕੁਲ ਸਾਹਮਣੇ ਖੜੇ ਹਾਂ ਤੇ ਸਾਡੇ ਨਾਲ ਨੇ ਪਿੰਡ ਖਟਕੜ ਕਲਾਂ ਦੀ ਪੂਰੀ ਪੰਚਾਇਤ ਜਿਹੜੀ ਇਸ ਵੇਲੇ ਮੌਜੂਦ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਸਰਪੰਚ ਜਿਹੜੇ ਮੌਜੂਦਾ ਹੁਣ ਬਣੇ ਨੇ ਸੁਖਵਿੰਦਰ ਸਿੰਘ, ਜਿਹੜੇ ਪਹਿਲਾਂ ਵੀ ਪਿੰਡ ਦੇ ਸਰਪੰਚ ਰਹੇ ਨੇ, ਪਿੰਡ ਦੇ ਕਾਫੀ ਵਿਕਾਸ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸੁਖਵਿੰਦਰ ਜੀ, ਜਿਹੜਾ ਇੱਕ ਫੈਸਲਾ ਲਿਆ ਗਿਆ ਹਾਈ ਕੋਰਟ ਵੱਲੋਂ, ਕੀ ਮੰਨਦੇ ਹੋ? ਕਿਉਂਕਿ ਤੁਸੀਂ ਇਸ ਪਿੰਡ ਦੇ ਸਰਪੰਚ ਹੋ, ਉਸ ਯੋਧੇ ਦੇ ਪਿੰਡ ਦੇ ਸਰਪੰਚ ਹੋ, ਤੇ ਇਸ ਫੈਸਲੇ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਅਸੀਂ ਇਸ ਫੈਸਲੇ ਦੀ ਬਿਲਕੁਲ ਵਿਰੋਧਤਾ ਕਰਦੇ ਹਾਂ ਜੀ।
ਹੂੰ
ਇਸ ਜੱਜ ਨੇ ਵੀ ਜੋ ਫੈਸਲਾ ਦਿੱਤਾ ਗਲਤ ਆ, ਇਹ ਗੱਲ ਬਣਦੀ ਨਹੀਂ ਹੈਗੀ।
ਹੂੰ ਤੇ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਵੀ ਪਾਕਿਸਤਾਨ ਦੇ ਵਿੱਚ ਹੋਇਆ, ਪਲੇ ਵੀ ਉੱਥੇ, ਪੜ੍ਹੇ ਵੀ ਉੱਥੇ, ਮ- ਕ੍ਰਾਂਤੀ ਦੀ ਲਹਿਰ ਵੀ ਉੱਥੇ ਉੱਠੀ, ਅ, ਪਰ ਉਸੇ ਪਾਕਿਸਤਾਨ ਦਾ ਅੱਜ ਫੈਸਲਾ, ਇਹ ਰਵੱਈਆ ਇੱਕਦਮ ਬਦਲ ਜਾਣਾ, ਕੀ ਮੰਨਦੇ ਹੋ ਕਿ ਰਾਜਨੀਤੀ ਦਬਾਅ ਹੈ ਜਾਂ ਪਾਕਿਸਤਾਨ ਦੇ ਵਿੱਚ ਕੋਈ ਭਗਤ ਸਿੰਘ ਨੂੰ ਲੈ ਕੇ ਕੋਈ ਵਿਵਾਦ ਖੜੇ ਨੇ?
ਸਿੱਧੀ ਗੱਲ ਤਾਂ ਇਹੀ ਹੈ ਜੀ, ਚਾਹੀਦਾ ਹੀ ਨਹੀਂ ਹੈਗਾ, ਇਹ ਗੱਲ ਸ਼ੋਭਾ ਨਹੀਂ ਦਿੰਦੀ। ਜਿਹਨਾਂ ਨੇ ਇਹ ਗੱਲ ਕਹੀ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਉਹਨਾਂ ਨੂੰ ਆਜ਼ਾਦੀ ਤਾਂ ਹੀ ਮਿਲੀ ਆ ਪੜ੍ਹਨ ਲਿਖਣ ਦੀ ਵੀ ਜੇ ਭਗਤ ਸਿੰਘ ਹੁਣੀ ਜ- ਜਾਨਾਂ ਵਾਰੀਆਂ।
ਬਿਲਕੁਲ, ਤੁਸੀਂ ਜਾਨਾਂ ਦੀ ਗੱਲ ਇੱਕ ਤੁਸੀਂ ਅ, ਜਾਨਾਂ ਵਾਰਨ ਦੀ ਗੱਲ ਕੀਤੀ ਹੈ, ਦੇਸ਼ ਦੇ ਲਈ ਉਹਨਾਂ ਨੇ ਕੁਰਬਾਨ ਹੋਏ ਨੇ, ਅ, ਕੱਲਾ ਪਾਕਿਸਤਾਨ ਦੇ ਲਈ ਬਲਕਿ ਭਾਰਤ ਦੇ ਉਸ ਵੇਲੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦ ਕੋਈ ਸੀਗੇ, ਅ, ਉਹ ਦੇਸ਼ ਦੀ ਗੱਲ ਸੀ ਉਸ ਵੇਲੇ, ਨਾ ਤਾਂ ਪਾਕਿਸਤਾਨ ਦੀ ਗੱਲ ਸੀ ਨਾ ਭਾਰਤ ਦੀ ਗੱਲ ਸੀ, ਸਿਰਫ ਤੇ ਸਿਰਫ ਦੇਸ਼ ਸੀ ਗੋਰਿਆਂ ਤੋਂ ਆਜ਼ਾਦ ਕਰਾਉਣਾ।
ਸਰ, ਇੱਦਾਂ ਹੈ ਜੀ।
ਪਰ ਅੱਜ ਜਦੋਂ ਪੰਦਰਾਂ ਅਗਸਤ ਤੋਂ ਬਾਅਦ ਆਜ਼ਾਦ ਹੋ ਗਏ ਆ, ਹਾਲੇ ਭਾਰਤ ਦੀ ਜਿਹੜੀ ਸਰਕਾਰ ਆ ਉਹਨੂੰ ਸ਼ਹੀਦ ਦਾ ਦਰਜਾ ਤਾਂ ਨਹੀਂ ਦੇ ਸਕੀ। ਉਹ ਕਹਿੰਦੇ ਇਹਨੂੰ ਲੋੜ ਹੀ ਨਹੀਂ ਕਿਉਂਕਿ ਸ਼ਹੀਦ ਆਜ਼ਮ ਕਹਿ ਦਿੱਤਾ ਗਿਆ ਹੈ। ਪਰ ਪਾਕਿਸਤਾਨ ਦੇ ਵਿੱਚ ਦਰਜਾ ਦੇਣ ਦੇ ਬਾਵਜੂਦ, ਉਹਨਾਂ ਦਾ ਜਨਮ ਹੋਣ ਦੇ ਬਾਵਜੂਦ ਵੀ, ਉੱਥੇ ਸ਼ਹਾਦਤ ਹੋਣ ਤੋਂ ਬਾਅਦ ਵੀ ਇਹੋ ਜਿਹਾ ਕੰਟਰੋਵਰਸੀ ਜਿਹਾ ਬਿਆਨ ਦੇਣਾ ਵਿਵਾਦਤ ਅ, ਮਾਨਯੋਗ ਲਾਹੌਰ ਕੋਰਟ ਵੱਲੋਂ ਜਿਹੜਾ ਉਹ ਲੱਗਦਾ ਵੀ ਜਿਹੜਾ ਆ ਅੱਜ ਜਿਹੜੇ ਉਹ ਸਰੋਤ ਜਿਹੜੇ ਭਗਤ ਸਿੰਘ ਦੇ ਚਾਹਣ ਵਾਲੇ ਨੇ, ਜਿਹੜੇ ਉਹਦੇ ਪ੍ਰੇਰਣਾ ਸਰੋਤ ਨੇ, ਉਹਨਾਂ ਦੇ ਮਨਾਂ ਤੇ ਵੀ ਵੱਡੀ ਸੱਟ ਹੈ।
ਬਿਲਕੁਲ ਜੀ, ਸੱਟ ਬਹੁਤ ਆ। ਇਹ ਸੁਣ ਕੇ ਖਬਰ ਮਨ ਨੂੰ ਬਹੁਤ ਠੇਸ ਪੁੱਜੀ।
ਹੂੰ ਹੂੰ ਤੇ
ਠੀਕ ਹੈ ਜੀ। ਆਪਣੀ ਸਰਕਾਰ ਨੂੰ ਵੀ ਕਹਾਂਗੇ, ਭਾਰਤ ਦੀ ਸਰਕਾਰ ਨੂੰ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਾਂਗੇ, ਇਹਦੇ ਵਿਰੁੱਧ ਮਤਾ ਪਾਇਆ ਜਾਵੇ।
ਹੂੰ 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 ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਜਦੋਂ ਮੁੱਖ ਮੰਤਰੀ ਇੱਥੇ ਬਣੇ, ਉਹਨਾਂ ਨੇ ਸਹੁੰ ਵੀ ਇੱਥੋਂ ਚੱਕੀ, ਜਦੋਂ ਵੀ ਕੋਈ ਕੰਮ ਹੁੰਦਾ ਇੱਥੇ ਮੱਥਾ ਟੇਕਦੇ ਨੇ।
ਮੁੱਖ ਮੰਤਰੀ ਕੋਈ ਵੀ। ਹਾਂਜੀ ਹਾਂਜੀ।
ਲੱਗਦਾ ਵੀ ਹੁਣ ਉਹਨਾਂ ਨੂੰ ਵੀ ਕੋਈ ਸ- ਅ, ਜਿਹੜਾ ਸਪਸ਼ਟੀਕਰਨ ਦੇਣਾ ਚਾਹੀਦਾ।
ਸਟੈਪ ਲੈਣਾ, ਸਪਸ਼ਟੀਕਰਨ ਦੇਣਾ ਚਾਹੀਦਾ ਮੀਡੀਆ ਦੇ ਸਾਹਮਣੇ।
ਹੂੰ
ਇਹ ਨਹੀਂ ਕਿ ਗੁਪਤ ਹੋਣਾ ਚਾਹੀਦਾ, ਆਮ ਲੋਕਾਂ ਦੇ ਸਾਹਮਣੇ ਸਟੈਪ ਲੈਣਾ ਚਾਹੀਦਾ ਉਹਨਾਂ ਸਾਰਿਆਂ ਸਾਹਮਣੇ ਵੀ ਅਸੀਂ ਭਗਤ ਸਿੰਘ ਦੇ ਕਿੰਨੇ ਸਹਿਯੋਗੀ ਹਾਂ।
ਅ, ਸਾਡੇ ਨਾਲ ਹੋਰ ਵੀ ਨੇ ਆਪਣੇ ਨਾਲ। ਭਾਜੀ, ਕੀ ਕਹਿਣਾ ਚਾਹੋ ਤੁਸੀਂ? ਦੱਸੋ ਦੱਸੋ ਨਹੀਂ, ਦੱਸੋ ਦੱਸੋ।
ਓਕੇ ਓਕੇ ਸਰ, ਐਸੇ ਆ ਵੀ ਆਜ਼ਾਦੀ ਦਾ ਆਨੰਦ ਤਾਂ ਆਪਾਂ ਸਾਰੇ ਮਾਣਦੇ ਪਏ ਜੀ ਇਸ ਵੇਲੇ, ਚਾਹੇ ਪੰਜਾਬ ਗੌਰਮੈਂਟ ਹੈ, ਚਾਹੇ ਸੈਂਟਰ ਗੌਰਮੈਂਟ ਹੈ ਜੀ।
ਹੂੰ ਹੂੰ
ਅਤੇ ਹੁਣ ਇਸ ਵੇਲੇ ਇਹ ਵੇਲਾ ਆ ਅਹ ਪੰਜਾਬ ਗੌਰਮੈਂਟ ਨੂੰ ਤਾਂ ਮੂਹਰੇ ਆਉਣਾ ਚਾਹੀਦਾ ਜੀ ਤੇ ਸੈਂਟਰ ਗੌਰਮੈਂਟ ਨੂੰ ਹੈਲਪ ਕਰਨੀ ਚਾਹੀਦੀ ਹੈ ਵੀ ਇੱਦਾਂ ਦੇ ਮੁੱਦੇ ਬਾਰ-ਬਾਰ ਪਾਕਿਸਤਾਨ 'ਚੋਂ ਨਾ ਉੱਠਣ। That's all.
ਤੇ ਜਿਹੜਾ ਅੱਜ ਫੈਸਲਾ ਲਿਆ ਗਿਆ, ਚੌਂਕ ਨਹੀਂ ਬਣ ਰਿਹਾ, ਉੱਥੇ ਸਟੈਚੂ ਨਹੀਂ ਲੱਗ ਰਿਹਾ, ਤੁਸੀਂ ਕੀ ਪੱਖ ਰੱਖ ਦੇਖਦੇ ਹੋ ਉਹਦਾ?
ਬਿਲਕੁਲ ਗਲਤ ਗੱਲ ਹੈ ਜੀ, ਲੱਗਣਾ ਚਾਹੀਦਾ, ਕਿਉਂਕਿ ਭਗਤ ਸਿੰਘ, ਸ਼ਹੀਦ ਸਰਦਾਰ ਭਗਤ ਸਿੰਘ ਦਾ ਬਰਥ ਪਾਕਿਸਤਾਨ ਦਾ ਹੈ ਜੀ ਤੇ ਉੱਥੋਂ ਹੀ ਇਹ ਸਟੈਚੂ ਲੱਗਣਾ ਚਾਹੀਦਾ ਹੈ।
ਤੇ ਜਿਵੇਂ ਸ਼ੇ ਉਹਨਾਂ ਨੇ ਕਿਹਾ ਕਿ ਕਾਤਲ ਹੈ, ਉਹਨੇ ਅੰਗਰੇਜ਼ਾਂ ਦੇ ਅਫਸਰਾਂ ਨੂੰ ਕਤਲ ਕੀਤਾ, ਉਸ ਕਤਲ ਨੂੰ ਕਿਵੇਂ ਦੇਖਦੇ ਹੋ? ਕੀ ਸੋਚ ਸੀ ਭਗਤ ਸਿੰਘ ਦੀ ਉਸ ਵੇਲੇ ਕਤਲ ਕਰਨ ਦੀ?
ਸਰ, ਆਪਣੀ ਥਾਂ ਭਗਤ ਸਿੰਘ ਹੋਣੀ ਠੀਕ ਸੀਗੇ ਜੀ, ਠੀਕ ਹੈ ਜੀ। ਇਹ ਹੁਣ ਕਿਉਂ ਕਿ ਇਹਨਾਂ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਜੀ, ਤੇ ਇਹਦੇ ਬਾਰੇ ਤਾਂ ਮਤਲਬ ਉੱਪਰ ਹਾਇਰ ਅਫਸਰਾਂ ਨੂੰ ਪਤਾ ਹੈ।
ਜਦਕਿ ਸ਼ਹਾਦਤ ਦਾ ਜਾਂ ਜਿਹੜਾ ਰੁਤਬਾ ਹੈ ਉਹ ਵੀ ਪਾਕਿਸਤਾਨ ਨੇ ਦਿੱਤਾ, ਉਹਨਾਂ ਦੀ ਯਾਦ 'ਚ ਬੜੇ ਸਕੂਲ ਬਣੇ ਹੋਏ ਨੇ, ਉਹਨਾਂ ਦਾ ਘਰ ਨੂੰ ਬੜਾ ਮੋਡੀਫਾਈ ਕੀਤਾ ਗਿਆ, ਲਾਇਬ੍ਰੇਰੀ ਬਣਾਈ ਗਈ ਹੈ, ਪਰ ਇੱਕਦਮ ਜਿਹੜਾ ਯੂ ਟਰਨ ਲੈਣੀ ਮਾਨਯੋਗ ਹਾਈ ਉੱਥੋਂ ਦੀ ਲਾਹੌਰ ਹਾਈ ਕੋਰਟ ਵੱਲੋਂ, ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਜੀ ਜੀ ਜੀ
ਕਿ ਇਹ ਕੋਈ ਰਾਜਨੀਤਿਕ ਦਬਾਅ ਹੈ ਜਾਂ ਕੋਈ ਉਹਨਾਂ ਦੀ ਇੰਡੀਵਿਜੂਅਲ ਰਾਏ?
ਸਰ, ਸਰਾਸਰ ਗਲਤ ਹੈ ਜੀ। ਇਹ ਕੋਈ ਰਾਜਨੀਤਿਕ ਹੀ ਦਬਾਅ ਹੈ ਵੀ ਜੋ ਇੱਕਦਮ ਇਹਨਾਂ ਨੇ ਫੈਸਲਾ ਲੈ ਲਿਆ ਜੀ ਪਾਕਿਸਤਾਨ ਗੌਰਮੈਂਟ ਨੇ।
ਅ, ਭਾਈ ਤੁਸੀਂ ਕਿਵੇਂ ਦੇਖਦੇ ਹੋ ਜੋ ਫੈਸਲਾ ਆਇਆ ਤੇ ਇਸ ਫੈਸਲੇ ਨੂੰ ਕਿਵੇਂ ਆਪਣੇ ਪਿੰਡ ਪੱਧਰ ਵੀ ਇੱਕ ਇਨਸਾਨੀਅਤ ਤੌਰ ਤੇ ਵੀ, ਕਿਉਂਕਿ ਅਸੀਂ ਅੱਜ ਆਜ਼ਾਦ ਦੀ ਫਿਜ਼ਾ 'ਚ ਨਿੱਘ ਮਾਣ ਰਹੇ ਹਾਂ, ਕਿਵੇਂ ਦੇਖਦੇ ਹੋ?
ਦੇਖੋ ਸਰ, ਜਿਹੜਾ ਮਾਨਯੋਗ ਅਦਾਲਤ ਨੇ, ਜੱਜ ਸਾਹਿਬ ਨੇ ਜੋ ਵੀ ਫੈਸਲਾ ਕੀ ਦਿੱਤਾ ਇਹ ਉਹ ਨਿੰਦਣਯੋਗ ਹੈ। ਇਹਨਾਂ ਨੂੰ ਬੋਲਣ ਦਾ ਅਧਿਕਾਰ ਵੀ ਤਾਂ ਇਹਨਾਂ ਨੇ ਦਵਾਇਆ, ਸ਼ਹੀਦ ਭਗਤ ਸਿੰਘ ਜੀ ਨੇ ਹੀ ਦਵਾਇਆ ਇਹਨਾਂ ਨੂੰ ਅਧਿਕਾਰ ਜੋ। ਸੋ ਉਹਨਾਂ ਦੀ ਰਿਸਪੈਕਟ ਕਰਦੇ ਹੋਏ ਜਿਹੜਾ ਅ, ਨਿੰਦਣਯੋਗ ਅ, ਮਤਲਬ ਫੈਸਲਾ ਲਿਆ, ਉਹਨੂੰ ਵਾਪਸ ਲੈ ਕੇ ਉਹਨਾਂ ਦਾ ਜੋ ਵੀ ਸਟੈਚੂ ਚੌਕ ਚ ਲਾਉਣਾ ਚਾਹੁੰਦੇ ਆ ਤੇ ਚੌਕ ਬਣਾਉਣਾ ਚਾਹੁੰਦੇ, ਉਹ ਬਣਾ ਦੇਣਾ ਚਾਹੀਦਾ ਹੈ। ਹਾਂਜੀ, ਇਹਨਾਂ ਨੂੰ ਸਾਡੀ ਗੌਰਮੈਂਟ ਨੂੰ ਜਿਹੜਾ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਨੂੰ, ਉਹਨਾਂ ਨੂੰ ਵੀ ਪਹਿਲ ਦੇ ਆਧਾਰ 'ਤੇ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਜਦੋਂ ਫਸਟ ਟਾਈਮ ਐਮ ਪੀ ਬਣੇ ਸੀ, ਉਹਨਾਂ ਨੇ ਇੱਥੇ ਆ ਕੇ ਕਦਮਾਂ 'ਚ ਰੱਖ ਕੇ ਜਿਹੜੀ ਹੈ ਸਹੁੰ ਚੁੱਕੀ ਸੀਗੀ ਵੀ ਅਸੀਂ ਮਤਲਬ ਤੁਹਾਡੇ ਪਾਏ ਹੋਏ ਪੂਰਨਿਆਂ 'ਤੇ ਚੱਲਾਂਗੇ।
ਤੇ ਹਾਂਜੀ। ਹੂੰ
ਬਟ ਉਸ ਤੋਂ ਬਾਅਦ ਮੁੱਖ ਮੰਤਰੀ ਬਣੇ ਤਦ ਵੀ ਉਹਨਾਂ ਨੇ ਇੱਥੇ ਆ ਕੇ ਚੋਂ ਜਿਹੜਾ ਉਹਨਾਂ ਦਾ ਰੁਤਬਾ ਬਣਦਾ ਆ ਉਹਦੇ ਮਤੇ ਲਈ ਪਾਉਣ ਲਈ ਪਤਾ ਨਹੀਂ ਇਹ ਕਿਉਂ ਝਿਜਕ ਰਹੇ ਨੇ, ਜਾਂ ਇਹ ਲੋਕ ਦਿਖਾਵਾ ਕਰ ਰਹੇ ਨੇ ਬਾਕੀ ਸਰਕਾਰਾਂ ਦੀ ਤਰ੍ਹਾਂ। ਉਹ ਉਸ ਨੂੰ ਇੱਕ ਸਾਈਡ 'ਤੇ ਰੱਖ ਕੇ ਇਹਨਾਂ ਨੂੰ ਜਿਹੜਾ ਹੈ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਹੀਦੀ ਦਾ ਰੁਤਬਾ ਜਿਹੜਾ ਉਹ ਦੇਣਾ ਚਾਹੀਦਾ ਹੈ। ਅਤੇ ਉਹਦੇ ਵਿਰੋਧ 'ਚ ਜੋ ਉਹਨਾਂ ਨੇ ਨਿੰਦਣਯੋਗ ਫੈਸਲਾ ਲਿਆ, ਚਾਹੇ ਉਹ ਸਿਆਸੀ ਦ- ਰਾਜਨੀਤਿਕ ਦਬਾਅ ਦੇ ਹੇਠ ਹੈ, ਅਤੇ ਉਹਦੇ ਖਿਲਾਫ ਇਹਨਾਂ ਨੂੰ ਜੋ ਵੀ ਯੂ ਐਨ ਓ ਜਾਂ ਜੋ ਜੋ ਵੀ ਇਹਨਾਂ ਦੀ ਆਰਗੇਨਾਈਜੇਸ਼ਨ ਹੈਗੀ ਆ, ਉਹਨਾਂ ਦੇ ਵਿੱਚ ਵੀ ਇਹ ਮਤਾ ਪਾਉਣਾ ਚਾਹੀਦਾ ਵੀ ਇਹ ਜਿਹੜੇ ਸਤਿਕਾਰਯੋਗ ਹੈਗੇ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਵਰਤਣੇ ਚਾਹੀਦੇ।
ਕੱਲ੍ਹ ਪਾਕਿਸਤਾਨ ਦੀ ਲਾਹੌਰ ਹਾਈ ਕੋਰਟ ਦੇ ਵਿੱਚ ਇੱਕ ਫੈਸਲਾ ਲਿਆ ਗਿਆ, ਜਿਹਦੇ ਵਿੱਚ ਸ਼ਹੀਦ ਤੇ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਇਹ ਸ਼ਹੀਦ ਨਹੀਂ ਹੈ, ਜਦਕਿ ਇਹ ਕਾਤਲ ਹੈ, ਕਿਉਂਕਿ ਇਸਨੇ ਅੰਗਰੇਜ਼ਾਂ ਦੇ ਸਰਕਾਰ ਵੇਲੇ ਗੋਰਿਆਂ ਦੇ ਕਤਲ ਕੀਤੇ ਸੀ। ਉਸ ਨੂੰ ਲੈ ਕੇ ਜਿਹੜਾ ਲਾਹੌਰ ਦੇ ਵਿੱਚ ਇੱਕ ਚੌਂਕ ਬਣਨਾ ਸੀ ਔਰ ਚੌਂਕ ਦੇ ਵਿੱਚ ਇੱਕ ਸ਼ਹੀਦ ਭਗਤ ਸਿੰਘ ਦਾ ਬੁੱਤ ਲੱਗਣਾ ਸੀਗਾ ਔਰ ਉਸ ਬੁੱਤ ਦੇ ਨਾਲ ਉਸ ਚੌਂਕ ਦਾ ਨਾਮ ਵੀ ਜਿਹੜਾ ਸ਼ਹੀਦ ਭਗਤ ਸਿੰਘ ਰੱਖਿਆ ਜਾਣਾ ਸੀ।
ਪਰ ਮਾਨਯੋਗ ਲਾਹੌਰ ਹਾਈ ਕੋਰਟ ਵੱਲੋਂ ਇਹ ਨਿਰਦੇਸ਼ ਕਰ ਦਿੱਤੇ ਗਏ ਨੇ ਕਿ ਇੱਥੇ ਨਾ ਤਾਂ ਚੌਂਕ ਬਣੇਗਾ, ਨਾ ਉੱਥੇ ਬੁੱਤ ਲੱਗੇਗਾ, ਕਿਉਂਕਿ ਸ਼ਹੀਦ ਭਗਤ ਸਿੰਘ ਸ਼ਹੀਦ ਹੀ ਨਹੀਂ ਹੈ। ਜਦਕਿ ਇਹ ਗੱਲ ਮੈਂ ਦੱਸਣੀ ਚਾਹੁੰਦਾ ਕਿ ਪਹਿਲਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਦੇਣ ਵਾਲੀ ਸਰਕਾਰ ਵੀ ਪਾਕਿਸਤਾਨ ਸੀ, ਕਿਉਂਕਿ ਪਾਕਿਸਤਾਨ ਦੇ ਵਿੱਚ ਹੀ ਸ਼ਹੀਦ ਭਗਤ ਸਿੰਘ ਦਾ ਜਨਮ ਹੋਇਆ ਸੀ, ਲਾਹੌਰ ਦੇ ਬੰਗਾ ਚੱਕ ਦੇ ਵਿੱਚ, ਔਰ ਲਾਹੌਰ ਦੇ ਵਿੱਚ ਹੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਜਦੋਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ ਸੀ ਤਾਂ ਉੱਥੇ ਹੀ ਉਸ ਯੋਧੇ ਦੀ ਸ਼ਹਾਦਤ ਹੋਈ ਸੀ। ਇਹ ਸਾਰਾ ਕੁਝ ਜਿਹੜਾ ਹੋਣ ਤੋਂ ਬਾਅਦ, ਪਰ ਜਿਹੜੀ ਅੱਜ ਦੇਰ ਰਾਤ ਜਿਹੜੀ ਆ ਲਾਹੌਰ ਹਾਈ ਕੋਰਟ ਵੱਲੋਂ ਫੈਸਲਾ ਲਿਆ ਗਿਆ ਕਿ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਤਾਂ ਤਾਂ ਕੀ ਦੇਣਾ ਸੀ, ਉਹਨੂੰ ਆਤੰਕਵਾਦੀ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ।